ਤੇਰਾਂ ਤੇਰਾਂ ਤੋਲਣ ਵਾਲਾ ਕਰੂ ਹਿਸਾਬ ਕਦੇ, ਮਾਰੀ ਜਾਨਾ ਠੱਗੀਆਂ ਦੇਊਗਾ ਜਵਾਬ ਕਦੇ। ਤੇਰਾਂ ਤੇਰਾਂ ਤੋਲਣ ਵਾਲਾ ਕਰੂ ਹਿਸਾਬ ਕਦੇ, ਮਾਰੀ ਜਾਨਾ ਠੱਗੀਆਂ ਦੇਊਗਾ ਜਵਾਬ ਕਦੇ। ਪਰਦੇ ਰੱਖ ਕੇ ਬੰਦਿਆ, ਪਰਦੇ ਰੱਖ ਕੇ ਬੰਦਿਆ, ਪਾਪ ਕਮਾਈ ਜਾਨਾ ਏ। ਹੋਰਾਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ, ਦੂਜਿਆਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ। ਆਪਣੇ ਮੂੰਹੋਂ ਆਪਣੀ ਫੱਬਦੀ ਵਡਿਆਈ ਨਾ, ਬੇਹੱਕਾ ਖਾਧਾ ਕਦੇ ਪਚਦਾ ਮੱਖਣ ਮਲਾਈ ਨਾ। ਆਪਣੇ ਮੂੰਹੋਂ ਆਪਣੀ ਫੱਬਦੀ ਓਏ ਵਡਿਆਈ ਨਾ, ਬੇਹੱਕਾ ਖਾਧਾ ਕਦੇ ਪਚਦਾ ਮੱਖਣ ਮਲਾਈ ਨਾ। ਮਾਰ ਕੇ ਗੱਲਾਂ ਮਿੱਠੀਆਂ, ਮਾਰ ਕੇ ਗੱਲਾਂ ਮਿੱਠੀਆਂ, ਲੁੱਟ ਮਚਾਈ ਜਾਨਾ ਏ। ਹੋਰਾਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ, ਦੂਜਿਆਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ। ਨੱਕੋ ਨੱਕ ਸੱਜਣਾ ਤੂੰ ਲਾਲਚ ਦੇ ਨਾਲ ਭਰਿਆ ਏ, ਖੌਫ ਨਹੀਂ ਤੈਨੂੰ ਰੱਬ ਦਾ ਭੋਰਾ ਨਾ ਤੂੰ ਡਰਿਆ ਏ। ਨੱਕੋ ਨੱਕ ਸੱਜਣਾ ਤੂੰ ਲਾਲਚ ਦੇ ਨਾਲ ਭਰਿਆ ਏ, ਖੌਫ ਨਹੀਂ ਤੈਨੂੰ ਰੱਬ ਦਾ ਤੂੰ ਭੋਰਾ ਨਾ ਡਰਿਆ ਏ। ਖਾ ਖਾ ਮਾਲ ਹਰਾਮ ਦਾ, ਖਾ ਖਾ ਮਾਲ ਹਰਾਮ ਦਾ, ਪੇਟ ਫੁਲਾਈ ਜਾਨਾ ਏ। ਹੋਰਾਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ, ਦੂਜਿਆਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ। Shayar Meet ਮਾਣ ਮਿਲੇ ਇੱਥੇ ਸਬਰਾਂ ਵਾਲਿਆਂ ਨੂੰ, ਰੱਖਦਾ ਇੱਕ ਟਿਕਾਣੇ ਰੱਬ ਬੇਸਬਰੇ ਵਾਲਿਆਂ ਨੂੰ। Shayar Meet ਮਾਣ ਮਿਲੇ ਇੱਥੇ ਸਬਰਾਂ ਵਾਲਿਆਂ ਨੂੰ, ਰੱਖਦਾ ਇੱਕ ਟਿਕਾਣੇ ਰੱਬ ਬੇਸਬਰੇ ਵਾਲਿਆਂ ਨੂੰ। ਪੈ ਮਾਇਆ ਦੇ ਮੋਹ ਵਿੱਚ, ਪੈ ਮਾਇਆ ਦੇ ਮੋਹ ਵਿੱਚ ਰੱਬ ਭੁਲਾਈ ਜਾਨਾ ਏ। ਹੋਰਾਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ, ਦੂਜਿਆਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ, ਦੂਜਿਆਂ ਦੇ ਹੱਕਾਂ ਤੇ ਹੱਕ ਜਤਾਈ ਜਾਨਾ ਏ। ਦੋਸਤੋ, ਜੇਕਰ ਗੀਤ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।